ਆ ਗਿਆ ਬਾਬੇ।
ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਆਪਣਾ ਯਾਰ ਦੋਸਤ ਅਨੂ ਮੁੰਡਾ ਬਾਹਰੋਂ ਆਇਆਗਾ ਤੇ ਸਾਊਦੀ ਚੋਂ। ਤੇ ਮਿੱਤਰੋ, ਅੱਜ ਆਪਣੇ ਪਿੰਡ ਹੈਗਾਗਾ ਬਾਬਾ ਰਵਿਦਾਸ ਭਗਤ ਜੀ ਦਾ ਜਿਹੜਾ ਜਨਮ ਦਿਹਾੜਾ ਗਾ, ਉਹਦੇ ਕਰਕੇ ਆਪਣੇ ਪਿੰਡ ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ ਤੇ ਆਪਾਂ ਵੀ ਸ਼ਾਮਲ ਹੋ ਗਏ ਨਗਰ ਕੀਰਤਨ ਦੇ ਵਿੱਚ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਸਾਰਾ ਵਿਊ ਨਗਰ ਕੀਰਤਨ ਦਾ। ਜੁੜੇ ਰਹੋ ਸਾਰੇ ਬਲੌਗ ਦੇ ਨਾਲ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜੋ ਫਿਰ।
ਕਰਦਾ ਹੋਇਆ ਇਸ ਪੜਾਵਾਂ ਤੇ ਪਹੁੰਚਿਆ।
ਲਓ ਜੀ, ਸਮੋਸਿਆਂ ਦਾ ਲੰਗਰ ਚੱਲਦਾ ਹੈ।
ਧੰਨਵਾਦ ਇੱਥੇ ਪੜਾਵਾਂ ਵਾਲੀਆਂ ਸੰਗਤਾਂ ਦੇ, ਜਿਨ੍ਹਾਂ ਨੇ ਚਾਹ ਦੇ ਲੰਗਰ ਤੇ ਸਮੋਸਿਆਂ ਦੇ ਲੰਗਰ ਲਾਏ ਨੇ। ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਓ ਲਵਾਓ ਸਾਡੀ ਹਾਜ਼ਰੀ ਗੁਰਚਰਨਾਂ ਵਿੱਚ ਆਪਣੇ।
ਲਓ ਜੀ, ਪਾਲਕੀ ਸਾਹਿਬ ਦੇ ਕਰੋ ਦਰਸ਼ਨ। ਨੌਜਵਾਨ ਚਾਹ ਪੀਂਦੇ ਹੋਏ। ਚੱਲੀਏ, ਆਇਆ। ਕੀ ਹਾਲ ਆ? ਸਮੋਸੇ ਘੱਟ ਖਾ ਲਾ, 20 ਸਮੋਸੇ ਖਾ ਗਿਆ ਹੈ। ਐ ਜਰਾ ਕਰ ਹੈ।
ਇਹਦੇ ਘਰ ਨੂੰ ਮੜਾਇਆ।
ਕਿੰਨੇ ਕੱਪ ਨੇ ਚਾਹ ਦੇ?
ਪਹਿਲਾਂ ਹੀ ਆ।
ਤੀਜਾ ਪਹਿਲਾ ਕਿੱਥੇ ਤੁਹਾਡਾ?
ਪਹਿਲਾ। ਪਹਿਲਾ ਗਾ ਬਾਈ ਰਹਿ ਗਿਆ।
ਕਾਲੂ
ਤੀਜਾ ਗਾ ਮੇਰਾ, ਪੰਜਵਾਂ ਗਾ।
ਪੰਜਵਾਂ ਗਾ, ਸ਼ਾਬਾਸ਼। ਇੱਥੇ ਚੌਂਕ ਦੇ ਵਿੱਚ ਪੜਾਅ ਲੱਗਿਆ ਹੋਇਆ ਜੀ ਤੇ ਸੇਵਾਦਾਰ ਸੇਵਾ ਕਰਾ ਰਹੇ ਨੇ। ਆ ਪੰਜ ਪਿਆਰਿਆਂ ਨੂੰ ਇੱਥੇ ਚਾਹ ਪਾਣੀ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ ਹੈਗਾ। ਚੱਲ ਲੰਘ, ਮੈਂ ਵੀ ਲੰਘਣਾ।
ਮੈਂ ਵੀ ਲੰਘਣਾ ਆ, ਤੂੰ ਹੀ ਲੰਘ ਪਹਿਲਾਂ ਜਾ।
ਲਓ ਜੀ, ਲੰਘਣ ਨੂੰ ਥਾਂ ਹੈ ਨਹੀਂ ਥੱਲੇ, ਮਾਤਾ ਹੋਰੀਆਂ ਥੱਲੇ ਬਹਿ ਗਈਆਂ
ਕਿੱਥੇ ਜਾਣਾ?
ਹੈ ਜੀ। ਇੱਧਰ ਸੰਗਤ ਦੀ ਡਿਊਟੀ ਨਗਾਰੇ ਤੇ ਲੱਗੀ ਹੋਈ ਆ ਸੇਵਾਦਾਰਾਂ ਦੀ। ਕਿਹੜਾ ਟਰੈਕਟਰ ਤੇ ਇਹ? ਟਰੈਕਟਰ ਤੇ ਬੰਦਾ ਦੇਖੋ ਕਿਹੜਾ ਬੈਠਾ। ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਨਗਰ ਕੀਰਤਨ ਹੁਣ ਆਪਣਾ ਇੱਥੋਂ ਤੁਰ ਰਿਹਾ ਹੈਗਾ ਅੱਗੇ ਵਾਲੇ ਪੜਾਅ ਤੇ। ਆਜੋ ਤੁਹਾਨੂੰ ਆਪਾਂ ਨੂੰ ਅੱਗੇ ਵਾਲੇ ਪੜਾਅ ਤੇ ਜਾ ਕੇ ਮਿਲਦੇ ਆ ਜੀ। ਹਾਂਜੀ, ਨਗਰ ਕੀਰਤਨ ਨੂੰ ਅਗਲੇ ਪੜਾਅ ਵੱਲ ਵਾਧਾ ਹੋਇਆ ਤੇ ਆਹ ਟਰੈਕਟਰ ਦਾ ਸਾਹਮਣੇ, ਇਹ ਨਗਾਰੇ ਵਾਲਾ ਟਰੈਕਟਰ ਹੈ ਜੀ, ਨਗਾਰਾ ਸਾਹਿਬ ਰੱਖਿਆ ਇਹਦੇ 'ਚ। ਤੇ ਅੱਗੇ ਆਪਣੇ ਛੋਟੇ ਪੰਜ ਪਿਆਰੇ ਆ ਰਹੇ ਨੇ ਤੇ ਪਿੱਛੇ ਵੱਡੇ ਪੰਜ ਪਿਆਰੇ ਤੇ ਪਾਲਕੀ ਸਾਹਿਬ ਪਿੱਛੇ ਸੰਗਤ। ਕਰੋ ਦਰਸ਼ਨ।
ਦੇਖੋ ਛੋਟੇ ਪੰਜ ਪਿਆਰੇ ਕਿਵੇਂ ਐ? ਹਾਂ, ਵਲੌਗ ਬਣਾਉਣਾ। ਇਹ ਮੁੰਡੇ ਦੇਖਦੇ ਹੁੰਦੇ ਨੇ ਆਪਣਾ ਵਲੌਗ, ਉਹਦੇ ਕਰਕੇ ਬੋਲ ਰਹੇ ਨੇ, ਕਹਿੰਦੇ ਵਲੌਗ ਬਣਾਉਣਾ। ਤੇ ਆਹ ਵੱਡੇ ਪੰਜ ਪਿਆਰੇ ਆ ਗਏ ਜੀ ਆਪਣੇ। ਪਿੱਛੇ ਸਾਡਾ ਬਾਈ ਰਾਜੀ ਰਾਜ। ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਆ ਪਿੱਛੇ ਨੇ ਕੀਰਤਨ ਵਾਲੀ ਟਰਾਲੀ ਆ ਜੀ। ਦੇਖੋ ਕਿੰਨੇ ਛੋਟੇ ਛੋਟੇ ਬੱਚੇ ਨੇ ਹਨਾ, ਏਜ ਦੇਖੋ ਇਹਨਾਂ ਦੀ ਤੁਸੀਂ ਬੱਚਿਆਂ ਦੀ। ਕੀਰਤਨ ਦੇਖੋ ਕਿੰਨਾ ਸੋਹਣਾ ਕਰ ਰਹੇ ਨੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਨਗਰ ਕੀਰਤਨ। ਪਿੱਛੇ ਆਪਣਾ ਵੱਡਾ ਭਾਈ। ਆਪਣਾ ਸਾਰਾ ਸਪੀਕਰਾਂ ਦਾ ਸੈਟਅਪ ਰੱਖਿਆ ਹੋਇਆ ਜੀ ਆਹ ਟਰਾਲੀ ਦੇ ਵਿੱਚ। ਤੇ ਇਸ ਤੋਂ ਬਾਅਦ ਆਪਣਾ ਵੱਡਾ ਵੀਰਾ ਜਨਰੇਟਰ ਪਾਇਆ ਹੋਇਆ ਆਹ ਟਰੈਕਟਰ ਪਿੱਛੇ।
ਜੀ ਕੀ ਫਤਿਹ।
ਅਗਲੇ ਪੜਾਅ ਤੇ ਪਹੁੰਚ ਗਏ ਜੀ ਆਪਾਂ। ਇਹ ਵੈਸੇ ਬਰਮੇ ਵਾਲਾ ਪੜਾਅ ਕਿਹਾ ਜਾਂਦਾ, ਬਰਮਾ ਦੁਕਾਨਦਾਰ। ਤੇ ਇੱਥੇ ਆਪਣਾ ਚੱਲ ਰਿਹਾ ਜੀ ਚਾਹ ਨਾਲ ਪਕੌੜੇ ਦਾ ਲੰਗਰ।
ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਹਾਂਜੀ, ਇਤਿਹਾਸ ਬੋਲਣ ਤੋਂ ਪਹਿਲਾਂ ਹੀ ਸਾਡੇ ਵੀਰ ਨੇ 20 ਲੱਖ ਦਮੜੇ ਸਾਡਾ ਮਾਣ ਤੇ ਆਦਰ ਸਤਿਕਾਰ ਕੀਤਾ। ਗੁਰਚਰਨ ਸਿੰਘ ਜੀ, ਸਤਿਗੁਰੂ ਕਿਰਪਾ ਕਰੇ।
ਇੱਥੇ ਮਿੱਤਰੋ ਸਮਾਨ ਤਿਆਰ ਹੋ ਰਿਹਾ ਹੈਗਾ ਸੰਗਤ ਵਾਸਤੇ। ਕੀ ਹਾਲ ਹੈ? ਇੱਧਰ ਚਾਹ ਤਿਆਰ ਹੋ ਰਹੀ ਆ ਤੇ ਆਹ ਦੇਖੋ ਪਕੌੜੇ ਸੇਵਾਦਾਰ ਬਣਾਉਣੇ ਆ, ਬਣਾਉਣੇ ਆ ਬਾਈ। ਪਕੌੜੇ ਬਣ ਰਹੇ ਨੇ ਸੰਗਤ ਵਾਸਤੇ।
ਇੱਕ ਚਾਹ ਵਾਲਾ ਗੇੜਾ ਹੋਰ ਦੇ ਦਿਓ ਉਧਰ।
ਬਸ ਇੱਥੋਂ 10-15 ਮਿੰਟਾਂ ਦੇ ਵਿੱਚ ਨਗਰ ਕੀਰਤਨ ਅਗਲੇ ਪੜਾਅ ਤੇ ਜਾਊਗਾ ਜੀ।
ਬਹੁਤ ਬੁਰਾ ਸੁਨੇਹਾ ਤੂੰ ਲਿਆਇਆ, ਕਹਿੰਦੇ ਹੁਣ ਕੀ ਕਰੀਏ? ਕਹਿੰਦਾ ਕਰਨਾ ਕੀ ਆ, ਹੁਣ ਦੇਖਦੇ ਹੁਣ ਕਿੱਥੋਂ ਭੱਜਣਾ ਤੇ ਭੱਜੇ ਤੇ ਨਹੀਂ ਸਰਨਾ।
ਦੇਖੋ ਜੀ ਛੋਟੇ ਪੰਜ ਪਿਆਰੇ ਕਿੰਨੇ ਬੱਚੇ ਘੈਂਟ ਲੱਗਦੇ ਨੇ ਹਨਾ ਬੈਠੇ, ਦੇਖੋ ਤੁਸੀਂ। ਇਹ ਛੋਟੇ ਪੰਜ ਪਿਆਰੇ ਬਣਾਏ ਨੇ ਜੀ, ਇਧਰ ਵੱਡੇ ਪੰਜ ਪਿਆਰੇ।
ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਪੂਰੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਜੀ। ਹੈਲੋ ਜੀ, ਆ ਸਾਡੇ ਵਿਹਲੜ ਬੰਦੇ ਇੱਧਰ, ਇਹਨਾਂ ਦੇ ਵੀ ਕਰੋ ਦਰਸ਼ਨ ਵਿਹਲੜਾਂ ਦੇ। ਨਾ ਕੋਈ ਸੇਵਾ ਕਰਾਉਣੀ ਨਾ ਕੁਝ ਹੋਰ, ਖਾਣ ਪੀਣ ਤੇ ਨਿਕਲੇ ਇਹ। ਉਹ ਮੁੰਡੇ ਨੂੰ ਜਾਣ ਤੋਂ ਵਿਚਾਲੇ ਨੂੰ ਜਾਣਦੇ ਹੀ ਹੋ। ਹੋਰ ਜੱਸੂ ਫਿਰ ਆ ਉੱਤੇ ਕੈਨੇਡਾ ਵਾਲੇ ਬੱਦਲ ਆਏ ਹੋਏ ਨੇ ਜਿੱਧਰ ਨੂੰ ਚੰਗਾ ਦੇਖ ਉੱਧਰ। ਲੈ ਦੋਸਤੋ, ਹੁਣ ਸ਼ਾਮ ਦੇ 4 ਵੱਜਣ ਵਾਲੇ ਨੇ ਤੇ ਆਪਾਂ ਚੱਲ ਰਹੇ ਹਾਂ ਹੁਣ ਘਰੇ, ਕਿਉਂਕਿ ਆਪਣਾ ਵਲੌਗ ਅਪਲੋਡ ਕਰਨਾ ਆਪਾਂ ਆਪਣੇ ਚੈਨਲ ਤੇ 4 ਵਜੇ। ਆਪਣਾ ਬੰਦਾ ਆ ਰਿਹਾ ਧੀਮਾਨ।
ਲਓ ਜੀ, ਮੁੜ ਕੇ ਆਪਣੀ ਧਾਈ ਤੇ ਫੇਰ ਆ ਚੁੱਕੇ ਇੱਧਰ ਨੂੰ ਹਨਾ ਨਗਰ ਕੀਰਤਨ। ਪਹਿਲਾਂ ਉਹ ਪਰਲੀ ਸਾਈਡ ਦੀ ਆਇਆ ਸੀ ਹਨਾ, ਪਹਿਲਾਂ ਉਧਰਲੀ ਸਾਈਡ ਦੀ ਆਇਆ ਸੀਗਾ, ਹੁਣ ਇੱਧਰਲੀ ਸਾਈਡ ਦੀ ਆਏਗਾ। ਸੰਗਤ ਪੂਰੀ ਸਰਦਾ ਨਾਲ ਹਨਾ ਨਾਲ ਪੈਦਲ ਯਾਤਰਾ ਕਰ ਰਹੀ ਆ। ਪੂਰੀ ਸਰਦਾ ਨਾਲ ਸਾਰੀ ਸੰਗਤ ਦੇਖੋ ਪੈਦਲ ਯਾਤਰਾ ਕਰ ਰਹੀ ਆ। ਛੋਟੀਆਂ ਛੋਟੀਆਂ ਬੱਚੀਆਂ ਨਾ ਦੇਖੋ ਕੀਰਤਨ ਕਰਦੀਆਂ ਜਾ ਰਹੀਆਂ ਦੇਖੋ ਹਨਾ। ਛੋਟੇ ਛੋਟੇ ਬੱਚੇ ਦੇਖੋ ਹਨਾ ਕੀਰਤਨ ਕਰਦੇ।
ਲੋ ਜੀ ਮਿੱਤਰੋ, ਨਗਰ ਕੀਰਤਨ ਨਾ ਪਿੰਡ ਦੀ ਫਿਰਨੀ ਤੇ ਪਹੁੰਚ ਚੁੱਕਿਆ ਆ। ਫਿਰਨੀ ਫਿਰਨੀ ਹੋ ਕੇ ਉਹ ਡੇਰੇ ਕਣੀ, ਹੁਣ ਸ਼ਾਇਦ ਡੇਰੇ ਪੜਾਅ ਲੱਗੇ ਦੂਆ ਦਾ। ਦੇਖਦੇ ਆ ਬਾਕੀ ਤੁਹਾਨੂੰ ਬਾਕੀ ਦਿਖਾਉਂਦੇ ਰਹਾਂਗੇ ਕੋਈ ਨਾ ਜਿੱਥੇ ਵੀ ਪੜਾਅ ਲੱਗਿਆ। ਚਲੋ ਜੀ, ਮਿਲਦੇ ਆ ਅਗਲੇ ਪੜਾਅ ਤੇ। ਲਓ ਜੀ ਮਿੱਤਰੋ, ਇਹ ਬਾਅਦ ਹਨਾ ਲਾਸਟ ਪੜਾਅ ਗਾ, ਇਹ ਤੋਂ ਬਾਅਦ ਬਸ ਥਾਈ ਤੇ ਆ ਫਿਰਨੀ ਉੱਤੋਂ ਦੀ ਆ ਕੇ ਉਹ ਸਾਹਮਣੇ ਥਾਈ ਥਾਈ ਤੇ ਆ ਕੇ ਚਲੋ ਜੀ, ਮਿਲਦੇ ਆ ਜੀ ਉੱਥੇ ਜਾ ਕੇ, ਅਰਦਾਸ ਕਰਨਗੇ, ਅਰਦਾਸ ਮਿਲਦੇ ਆ ਜੀ ਜਾ ਕੇ। ਚਲੋ ਜੀ। ਲਓ ਜੀ ਮਿੱਤਰੋ, ਨਗਰ ਕੀਰਤਨ ਨਾ ਥਾਈ ਤੇ ਪਹੁੰਚ ਚੁੱਕਿਆ। ਇਹ ਹੈਗਾ ਸੀ ਹਨਾ ਆਖਰੀ ਪੜਾਅ ਆਪਣਾ। ਥਾਈ ਤੇ ਹੁਣ ਪਹੁੰਚ ਕੇ ਸਮਾਪਤੀ ਹੈ, ਦੂਆ ਦਾ ਅਰਦਾਸ ਹੋ ਜਾਣੀ ਆ। ਸਰੂਪੇ ਪਾਉਣੇ ਨੇ, ਦੂਆ ਪੰਜ ਪਿਆਰਿਆਂ ਦੇ ਸਰੂਪੇ ਪਾਏ ਜਾਣਗੇ।
ਅੱਛਾ, ਬੂਟ ਲਾ ਕੇ ਆ ਜਾ, ਰੋਪੇ ਪਾਵਾਂ।
ਲਓ ਜੀ, ਆਖਰੀ ਪੜਾਅ ਤੇ ਪਹੁੰਚ ਚੁੱਕੇ ਨਗਰੀ। ਰੰਗੋਲੀ ਬਹੁਤ ਸੋਹਣੀ ਬਣਾਈ ਹੈ, ਦੇਖੋ ਚੈੱਕ ਕਰੋ। ਦੂਆ ਸਰੂਪੇ ਪਾਏ ਜਾਣਗੇ ਪੰਜ ਪਿਆਰਿਆਂ ਦੇ ਹਨਾ, ਸਾਰਿਆਂ ਦੇ, ਸਾਰੇ ਸੇਵਾਦਾਰਾਂ ਦੇ।
ਲਓ ਜੀ। ਲਓ ਜੀ, 6:05 ਤੇ ਪਹੁੰਚ ਗਿਆ ਨਗਰ ਕੀਰਤਨ ਆਪਣੇ ਆਖਰੀ ਪੜਾਅ ਤੇ। ਪਹੁੰਚ ਗਿਆ ਆਪਣੇ ਪਿੰਡ ਨਾ ਬਾਬਾ ਰਵਿਦਾਸ ਦਾ ਨਗਰ ਕੀਰਤਨ। ਬਸ ਹੁਣ ਅਰਦਾਸ ਹੋਣੀ ਹੈਗੀ। ਅਰਦਾਸ ਦਾ ਸਾਰਾ ਕੁਝ ਚੈੱਕ ਕਰਾਵਾਂਗੇ। ਓਕੇ।